ਪ੍ਰਤਾਪ ਹੋਣਾ ਵੱਲੋਂ, ਜੋਗੀ ਹੋਣਾ ਵੱਲੋਂ ਤੇ ਦੋ ਹਜ਼ਾਰ ਰੁਪਏ ਸਵਿੱਤਰ ਡਵੰਡੀ ਤੇ ਚਰਨ ਸਿੰਘ ਉਹਨਾਂ ਵੱਲੋਂ ਹੋਵੇਗਾ। ਆਹ ਕਬੱਡੀ ਪਾਉਣ ਵਾਸਤੇ ਕੌਣ ਹੈ? ਇਹਦਾ ਦੌਰ ਚੱਲਦਾ, ਇਹਦਾ ਟੌਰ ਚੱਲਦਾ, ਇਹਦਾ ਜ਼ਮਾਨਾ ਚੱਲਦਾ ਮੇਰੇ ਮਿੱਤਰੋ। ਹਰਮਨ ਸਿੰਘ ਬੁਲਟ ਕਬੱਡੀ ਪਾ। ਚਾਚਾ, ਆਹ ਤਿੰਨ ਕਬੱਡੀਆਂ ਵੀ ਚਾਰ ਹਜ਼ਾਰ ਰੁਪਏ ਦੀਆਂ। ਹਰਮਨ ਸਿੰਘ ਬੁਲਟ ਕਬੱਡੀ ਪਾ ਰਿਹਾ। ਇਹ ਕਹਿੰਦੇ ਤਰਸੇਮ ਸਿੰਘ ਪੰਡਾਲ ਦਾ ਪੋਤਾ। ਇਧਰਲੇ ਪਾਸੇ ਬੋਲਟਾ ਦੁੱਗ ਦੁੱਗ, ਬੋਲਟਾ ਦੁੱਗ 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 ਦੁੱਗ, ਉਹ ਦੁੱਗ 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 ਦੁੱਗ। ਏ ਚਾਰ ਹਜ਼ਾਰ, ਚਾਰ ਹਜ਼ਾਰ, ਚਾਰ ਹਜ਼ਾਰ, ਚਾਰ ਹਜ਼ਾਰ, ਛਰਨਿਆ ਚਾਰ ਹਜ਼ਾਰ।
ਇਹ ਚਾਰ ਹਜ਼ਾਰ ਦਾ ਜੱਫਾ ਲਾਇਆ ਕਹਿੰਦੇ ਲਵੀ ਇਹ ਚੱਕ ਕਲਾਂ ਵਾਲਾ।
ਲਵੀ ਚੱਕ ਕਲਾਂ ਵਾਲਾ, ਨਵਾਂ ਨਵਾਂ ਉੱਪਰ ਦਾ
ਦੀ ਬੋਰੀ। ਆਹ ਕਹਿੰਦੇ ਗੱਲ ਨੂਰ ਮਹਿਲ ਦੀ ਚੱਲੀ।
ਜੱਫਾ ਲੱਗ ਗਿਆ ਮਲੀ ਸਾਹਿਬ। ਹਾਂ, ਜੱਫਾ ਲੱਗ ਗਿਆ ਚਾਚਾ ਜੀ, ਨੋਟ ਕਰ ਲਈ। ਜੱਫਾ ਲੱਗ ਗਿਆ ਚਾਰ ਹਜ਼ਾਰ ਦਾ। ਗਿੰਨੀ ਤਮੀ ਕੋਚ ਫੜ ਲਾ ਪੈਸੇ ਅੜ ਕੇ, ਤਮੀ ਕੋਚ ਪੈਸੇ।
ਆਓ ਡੱਗੋ ਵਾਲਿਆ, ਆਓ ਕਹਿੰਦੇ ਡੱਗੋ ਵਾਲਿਆ, ਕਹਿੰਦੇ ਮੁੰਡਿਆਂ ਨੂੰ ਐ ਨਾ ਇੱਕ ਜੋਰ ਦੇ ਜੱਫੇ ਲਾਉਣੇ ਪੈਣੇ ਐ। ਐ ਨਾ ਕਹਿੰਦੇ ਕਮਾਲ ਹੋਈ ਜਾਂਦੀ ਐ। ਉਦੋਂ ਕਾਲਾ ਮਾਲੇ ਵਾਲਾ ਆਓ ਬੱਲੇ ਬੱਲੇ ਕਰਵਾਈ ਜਾਂਦਾ। ਮਿੱਠਾ ਜੀ, ਦੁੱਗ ਦੁੱਗ ਆ ਗਿਆ, ਦੁੱਗ ਦੁੱਗ।
ਆਹ ਦੁੱਗ ਦੁੱਗ ਆ ਗਿਆ। ਇਹਨੇ ਹਾਰਲੇ, ਇਹਨੇ ਬੁਲਟ, ਇਹਨੇ ਕਾਰਾਂ, ਇਹਨੇ ਥਾਰਾਂ, ਇਹਨੇ ਜਿੱਤਿਆ ਟਰੈਕਟਰ।
ਅੱਜ ਕਹਿੰਦੇ ਗੱਲਾਂ ਵੱਡੀਆਂ ਨੇ। ਮਿੱਠਾ ਜੀ ਵੀ ਬੋਲੀਆਂ ਅੱਜ ਠੋਕ ਵਜਾ ਕੇ ਪਾ ਰਿਹਾ ਕਿ ਅੜੋ ਤੜੀ ਪੈਂਦੇ ਜਦੋਂ ਪੇਚੇ ਸੋਹਣਿਆ, ਕਿ ਦੂਰ ਹੁੰਦੇ ਦਿਲਾਂ ਦੇ ਭੁਲੇਖੇ ਸੋਹਣਿਆ, ਕਿ ਅਗਲਾ ਵੀ ਇੱਕੀਆਂ ਦੇ ਇਕੱਤੀ ਮੋੜਦਾ ਹੈ, ਕਿ ਰਾਜੇ ਖੇਲੇ ਦਬਕਾ ਬਗਾਨੇ ਪੁੱਤ ਦਾ।
ਆ ਦੋ ਹਜ਼ਾਰ ਵਾਲੀ ਚਾਚਾ ਤੀਜੀ ਕਬੱਡੀ ਹੈ। ਇਹ ਦੋ ਹਜ਼ਾਰ ਵਾਲੀ ਤੀਜੀ ਕਬੱਡੀ ਹੈ। ਇਧਰਲੇ ਪਾਸੇ ਵੇਖਾਂਗੇ, ਮੁੰਡਾ ਉਹੋ ਹੀ, ਮੁੰਡਾ ਉਹੋ ਹੀ, ਮੁੰਡਾ ਉਹੋ ਹੀ। ਲਓ ਪਈ ਹੋ ਰੇਡ, ਨੰਬਰ ਦੁੱਗ ਦੁੱਗ ਦਾ। ਅਗਲੀ ਕਬੱਡੀ ਨਬੂ ਚੀਮੇ ਦੀ ਪੈਂਦੀ ਹੋਈ।
ਲਓ ਨਬੂ ਚੀਮੇ ਨੇ ਸਿੰਘ ਸਾਹਿਬ, ਉਧਰ ਸਾਡੇ ਬਲਦੇਵ ਸਿੰਘ ਜੀ ਚੇਅਰਮੈਨ ਸਾਹਿਬ ਤੇ ਕੁਲਵਿੰਦਰ ਸਿੰਘ ਜੀ ਸੰਧੂ ਵਾਲੇ ਦੇ ਸਰਪੰਚ ਸਾਹਿਬ ਬੈਠੇ ਆ ਤੇ ਕਹਿੰਦੇ ਵੱਡੇ ਮਾਣ ਵਾਲੀ ਗੱਲ ਹੈ, ਅਰਜਨਾ ਅਵਾਰਡੀ ਬੈਠੇ ਹੋਣ ਤੇ ਕਹਿੰਦੇ ਵੱਡੀ ਗੱਲ ਸਪੋਰਟਸ਼ਿਪ ਦੀ ਹੁੰਦੀ ਹੈ। ਆਓ ਕਹਿੰਦੇ ਆਓ ਕਬੱਡੀਆਂ ਪੈ ਰਹੀਆਂ ਨੇ।
ਆਓ ਕਬੱਡੀਆਂ ਪੈ ਰਹੀਆਂ ਨੇ, ਜੱਫੇ ਲੱਗ
ਯਾਰੀ ਬੁਰੀ ਦੇ ਨਾਲ ਭਰਾਵਾਂ ਤੋਂ ਵੱਧ ਕੇ ਪਿਆਰ ਹੈ। ਇਹ ਜਿਗਰੀ ਯਾਰ ਇਕੱਠੇ ਹੋਏ।
ਦੋ ਜੱਫੇ, ਤਿੰਨ ਜੱਫੇ ਅਮਨ ਸੁਨਿਆਰੇ ਦੇ ਹੁਣ ਤੋਂ ਦੋ ਹਜ਼ਾਰ ਦੇ ਹੋਣਗੇ। ਦੋ ਰੱਖਿਆ ਪਟਾਕੇ ਪਾਉਣ ਨੂੰ। ਬੁਲਟ ਨੇ ਕਬੱਡੀ ਪਾਈ ਹੈ। ਇਹਦੇ ਦਾਦੇ ਨੇ ਬਹੁਤ ਵੱਡੀ ਕਬੱਡੀ ਖੇਡੀ ਹੈ। ਇਹ ਦੋ ਹਜ਼ਾਰ ਦੀ ਕਬੱਡੀ ਹੈ। ਵੇਹੇ ਮੁੰਡਾ ਹੋਈ, ਮੁੰਡਾ ਫਿਰ ਉਹ ਹੋਈ, ਮੁੰਡਾ ਫਿਰ ਉਹ ਹੋਈ। ਲੈ ਵੀ ਬੁਲਟਾ, ਤੇਰੇ ਨਾਲ ਲੱਗਦਾ ਪਿਆਰ ਕਾਫੀ। ਮੁੰਡਾ ਫਿਰ ਉਹੀ ਨਵੀਂ।
ਲਵੀ ਹੈ ਚੱਕ ਕਲਾਂ ਵਾਲਾ ਕਹਿੰਦੇ।
ਉਹ ਥੋੜਾ ਟਾਈਮ ਠਹਿਰ ਜੋ, ਬਣਾ ਕੇ ਛੱਡਾਂਗੇ।
ਜਿਹੜੇ ਕਹਿੰਦੇ ਹਜੇ ਗੱਲ ਨਹੀਂ ਬਣੀ, ਮਾਲਕ ਮਿਹਰ ਕਰੇ, ਨਬੂ ਵਾਹਿਗੁਰੂ ਮਿਹਰ ਕਰੇ, ਤੱਤੀਆਂ ਬਲਾਵਾਂ ਦੂਰ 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 ਰਹਿਣ। ਅੱਜ ਸਾਡੇ ਸੋਢੀ ਤੂਤੀ 'ਚ ਪਹੁੰਚੇ ਹੋਏ ਹੈ ਵੱਡੇ ਕਾਰੋਬਾਰੀ ਨੇ, ਫਤਿਹ ਸਕਾਈ ਫੰਡ ਦਾ ਵੱਡਾ ਨਾਮ ਹੈ, ਪ੍ਰਤਾਪ ਸਿੰਘ ਸੀਪੀਐਮ ਦਾ ਵੱਡਾ ਨਾਮ ਹੈ ਇਧਰਲੇ ਪਾਸੇ, ਤੇ ਸਾਡਾ ਸ਼ਰਮਾ ਜੀ
ਕਬੱਡੀ ਪਾ ਦਿੱਤੀ ਆ। ਆਓ ਕਹਿੰਦੇ ਜਿੱਦਾਂ ਸੁਨੰਦਾ ਸ਼ਰਮਾ ਨੇ ਗਾਇਆ ਕਿ ਘੁੰਮਣ ਘਮਾਉਣ ਨੂੰ ਤਾਂ ਥਾਰ ਰੱਖੀ ਐ, ਬੁਲਟ ਤਾਂ ਰੱਖੀ ਐ ਪਟਾਕੇ ਪਾਉਣ ਨੂੰ। ਉਹ ਸਾਡੇ ਗੁਰਸ਼ਰਨ ਸਿੰਘ ਜੀ ਬਿੱਟੂ, ਉਹ ਵੀ ਬੋਲਾਂ ਵਾਸਤੇ ਵੱਡੇ ਪਿਆਰ ਪਾਉਂਦੇ ਕਰ ਰਿਹਾ ਹੈ। ਜੱਜੀ ਆਰਤੀ ਜੀ ਕਬੱਡੀਆਂ ਪਾਈ ਜਾਂਦਾ।
ਲੈ ਵੀ ਕਬੱਡੀਆਂ ਨਵ ਦੀ ਇੱਕ ਪੈ ਗਈ ਹੈ, ਚਾਰ ਹਜ਼ਾਰ ਦੀਆਂ ਦੋ ਕਬੱਡੀਆਂ ਬਾਕੀ ਹੈ। ਪ੍ਰਤਾਪ ਸਿੰਘ ਜੀ ਮੋਮੀ ਯੂਕੇ ਲੰਡਨ ਦੇ ਵੱਡੇ ਕਾਰੋਬਾਰੀ ਨੇ, ਜੋਗਾ ਸਿੰਘ ਜੀ ਕਾਲੇਵਾਲ, ਨਵੂ ਸ਼ਰਮਾ ਸੋਢੀ ਤੂਤੀ ਯੂਕੇ ਦੇ, ਸਿੰਘ ਬੁਲਟ ਕਬੱਡੀ ਪਾ ਰਿਹਾ ਮੇਰੇ ਮਿੱਤਰੋ। ਖੇਡ ਦੇ ਮੈਦਾਨ ਦੇ ਵਿੱਚ ਫਾਈਨਲ ਚੱਲਦਾ, ਸੁਲਤਾਨਪੁਰ ਦੀ ਧਰਤੀ ਹੈ। ਪੀਬੀ ਜ਼ੀਰੋ ਇਕਤਾਲੀ ਰੌਣਕ ਲੱਗੀ ਹੋਈ ਹੈ। ਗੁਰਪ੍ਰੀਤ ਮੰਡ ਪਹੁੰਚਿਆ, ਇਹਦਾ ਵੀ ਧੰਨਵਾਦ ਹੈ। ਸੋ ਢਿੱਲੋਂ ਤੁਹਾਨੂੰ ਥੋੜੀ ਰਿਪੀਟ ਕੱਟ ਕਰ ਦਿਓ, ਧੰਨਵਾਦ। ਲਓ ਇਧਰਲੇ ਪਾਸੇ ਪਈ ਹੋ ਰੇਡ ਤੇ ਨੰਬਰ ਦੱਸੋ ਮਰੀ ਸਾਹਿਬ ਕਿੱਧਰਲੇ ਪਾਸੇ ਜੀ, ਦੱਸਿਓ ਨੰਬਰ ਕਿੱਧਰ ਆ ਜੀ, ਨੰਬਰ ਰੇਡਰ ਦਾ ਜੀ।
ਲਾ ਉਧਰ ਮਹਿੰਦਰ ਸੇਵਾਦਾਰ ਆ ਗਿਆ।
ਅਮਨ ਸੰਧਿਆਰੇ ਦੇ ਜੱਫੇ ਲੱਗੇ ਸੀ ਤਿੰਨ, ਦੋ ਲੱਗ ਗਏ, ਇੱਕ ਬਾਕੀ ਹੈ। ਦੋ ਲੱਗ ਗਏ ਆ ਚਾਚਾ ਜੀ ਕਹਿੰਦੇ ਤੇ ਇੱਕ ਬਾਕੀ ਹੈ। ਉਹ ਸਾਡੇ ਵੀਰ ਨੇ ਗੇਲਾ ਲੰਬੜ ਖਾਨੋਵਾਲ ਯੂਕੇ ਤੋਂ, ਉਹ ਵੀ ਕੈਟਰਿੰਗ ਸ਼ਹਿਰ ਤੋਂ ਮੁਬਾਰਕਬਾਦ ਦੇ ਰਿਹਾ। ਕੁਲਵੰਤ ਚੱਠੇ ਹੁਣੀ ਸਲੋ ਤੋਂ ਮੁਬਾਰਕਬਾਦ ਦੇ ਰਿਹਾ। ਗੋਲਡੀ ਸੰਧੂ ਹੁਣੀ ਪਿੰਦੇ ਮਠੱਡੇ ਦੋ ਲੱਗ ਗਏ ਆ ਚਾਚਾ ਜੀ ਕਹਿੰਦੇ ਤੇ ਇੱਕ ਬਾਕੀ ਹੈ। ਉਹ ਸਾਡੇ ਵੀਰ ਨੇ ਗੇਲਾ ਲੰਬੜ ਖਾਨੋਵਾਲ ਯੂਕੇ ਤੋਂ, ਉਹ ਵੀ ਕੈਟਰਿੰਗ ਸ਼ਹਿਰ ਤੋਂ ਮੁਬਾਰਕਬਾਦ ਦੇ ਰਿਹਾ। ਕੁਲਵੰਤ ਚੱਠੇ ਹੁਣੀ ਸਲੋ ਤੋਂ ਮੁਬਾਰਕਬਾਦ ਦੇ ਰਿਹਾ। ਗੋਲਡੀ ਸੰਧੂ ਹੁਣੀ ਪਿੰਦੇ ਮਠੱਡੇ ਹੁਣੀ। ਮਿਹਨਤ ਤਨੋਂ ਮਨੋਂ ਕੀਤੀ ਹੋਈ ਮਿਹਨਤ, ਮਾਲਕ ਫਲ ਲਾਉਂਦਾ ਹੈ। ਬੇਸ਼ੱਕ ਦੇਰੀ ਹੁੰਦੀ ਹੈ ਪਰ ਫਲ ਮਿਲਦਾ, ਉਹਦੇ ਘਰ ਦੇਰ ਹੈ ਨੇਰ ਨਹੀਂ। ਹਰਮਨ ਸਿੰਘ ਬੁਲਟ ਕਬੱਡੀ ਪਾ ਰਿਹਾ ਹੈ। ਇਹਨੇ ਖੀਰਾਂ ਵਾਲੀ ਉੱਚਾ ਪੰਡਾਲ ਬੇੜ ਤਿੰਨ ਪਿੰਡ ਚਮਕਾਏ। ਲਓ ਤਰਸੇਮ ਸਿੰਘ ਪੰਡਾਲ ਦਾ ਪੋਤਾ ਹਰਮਨ ਸਿੰਘ ਬੁਲਟ ਆਓ ਬਿੱਲੂ ਕੋਸ਼ਿਸ਼ ਕਰਦਾ, ਜੱਕੂ ਕੋਸ਼ਿਸ਼, ਬੁਲਟ ਕਹਿੰਦਾ ਕਬੱਡੀ ਮੈਂ ਪਾਵਾਂਗਾ। ਕਬੱਡੀਆਂ ਪੈਂਦੀਆਂ ਨੇ, ਜੱਫੇ ਲੱਗਦੇ ਮੇਰੇ ਮਿੱਤਰੋ। ਲਓ ਬੁਲਟ ਨੇ ਕਬੱਡੀ ਪਾਈ ਹੈ, ਖੇਡ ਦੇ ਮੈਦਾਨ ਤੇ ਕਬੱਡੀ ਪੈ ਰਹੀ ਹੈ ਕਿ ਖਾਦੇ ਨੇ ਬਦਾਮ ਜਿੰਨਾ ਮੰਗਲਾ, ਉਹਨਾਂ ਨੇ ਹੈ ਗੋਡੀਆਂ ਲਵਾਉਣੀਆਂ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਦੀਆਂ ਖਰਕ ਕਮਾਉਣੀਆਂ।
ਆਹ ਖਾਦੀਆਂ
ਉਹ ਕਬੱਡੀ ਪੈ ਰਹੀ ਹੈ, ਫਾਈਨਲ ਮੈਚ ਚੱਲਦਾ, ਨੰਬਰ ਰੇਡਰ ਦਾ। ਉਹਨਾਂ ਨੇ ਹੈ ਗੋਡੀਆਂ ਲਵਾਉਣੀਆਂ। ਕਹਿੰਦੇ ਨੇ ਸਿਆਣੇ ਗੱਲਾਂ ਸੱਚੀਆਂ, ਖਾਦੀਆਂ ਖਰਕ ਕਮਾਉਣੀਆਂ।
ਆਹ ਖਾਦੀਆਂ।
ਉਹ ਕਬੱਡੀ ਪੈ ਰਹੀ ਹੈ, ਫਾਈਨਲ ਮੈਚ ਚੱਲਦਾ, ਨੰਬਰ ਰੇਡਰ ਦਾ। ਅਗਲੀ ਰੇਡ ਕਿੰਨੇ ਪਾਉਣੀ ਹੈ?
ਲਓ ਅਗਲੀ ਰੇਡ ਛੇ।
ਠੀਕ ਹੈ, ਮਹਿਮਦਵਾਲ ਦੀ ਚੌਦਾਂ ਕਬੱਡੀਆਂ ਪਾ ਕੇ ਤੇਰਾਂ ਨੰਬਰ ਲੈ ਕੇ ਅੱਜ ਦਾ ਬੁਲਟ ਖੀਰਵਲੀਆ ਬੈਸਟ ਰੇਡਰ। ਜ਼ੋਰਦਾਰ ਤਾੜੀ ਮਾਰ ਦਿਓ ਮੇਰੇ ਵੀਰੋ। ਬਾਰਾਂ ਟੱਚ, ਅੱਠ ਜੱਫੇ, ਕਾਲਾ ਮਾਲੇ ਵਾਲਾ ਅੱਜ ਦਾ ਉੱਤਮ ਜਾਫੀ। ਜ਼ੋਰਦਾਰ ਤਾੜੀ ਮਾਰ ਦਿਓ ਮੇਰੇ ਵੀਰੋ। ਕਾਲਾ ਮਾਲੇ ਵਾਲਾ ਅੱਜ ਦੇ ਬਹੁਤ ਮੁਬਾਰਕਬਾਦ ਹੈ। ਮੇਰੀ ਬੇਨਤੀ ਹੈ ਦੋਨੇ ਟੀਮਾਂ ਆ ਜਾਣ ਜੀ, ਦੋਨੇ ਟੀਮਾਂ ਆ ਜਾਓ ਜੀ।
ਸੋਢੀ ਸਾਡਾ ਭਾ, ਸਾਡੇ ਪ੍ਰਧਾਨ ਜੀ ਸੋਢੀ ਸਾਹਿਬ ਖਿੰਡਾ ਪਰਿਵਾਰ ਦਾ ਧੰਨਵਾਦ, ਜਿਹਨਾਂ ਵੱਲੋਂ ਅੱਜ ਪਹਿਲਾ ਪ੍ਰਾਈਜ਼ ਦਿੱਤਾ ਗਿਆ। ਆਓ ਜੀ, ਪਹਿਲਾ ਪਹਿਲੀ ਟੀਮ ਆਵੇਗੀ ਮਾਤਾ ਪੰਜਾਬ ਕੌਰ ਸੰਦੀਪ ਨੰਗਲੰਬੀਆਂ ਸ਼ਾਹਕੋਟ, ਇਹ ਆਵੇਗੀ ਪਹਿਲਾ ਟੀਮ ਜੀ।